ਇੱਧਰ ਲੀਡਰ ਸਾਹਿਬਾਨ ਨਾਲ ਵੀ ਗੱਲ ਕੀਤੀ ਹੈ। ਮੈਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ ਤਾਂ ਕਿ ਜਿਹੜਾ ਇਹ ਘਰ ਦੇ ਵਿੱਚ ਹੀ ਮਸਲਾ ਸਮੇਟ ਲਿਆ ਜਾਵੇ।
ਵਾਪਸੀ ਵਾਪਸੀ ਕਰਵਾਓਗੇ ਉਹਨਾਂ ਦੀ ਘਰ?
ਨਹੀਂ, ਇਦਾਂ ਹੈ, ਅਜੇ ਕਿਹੜੇ ਕਿਤੇ ਚਲੇ ਗਈ ਹੈ। ਆਪਾਂ ਇਹਦੇ ਬਾਰੇ ਗੱਲ ਕਰਾਂਗੇ, ਦੋਨਾਂ ਉਹਨਾਂ ਦੇ ਨਾਲ ਗੱਲ ਕਰਾਂਗੇ। ਉਹਨਾਂ ਦੇ ਵੀ ਕੋਈ ਗਿਲੇ ਸ਼ਿਕਵੇ ਹੋ ਸਕਦੇ, ਪਾਰਟੀ ਵੀ ਉਹਨਾਂ ਦੀ ਜਿਹੜੀ ਬਿਆਨਬਾਜ਼ੀ ਤੋਂ ਔਖੀ ਹੈ, ਜਿਹੜੀ ਦੇ ਵਿੱਚ ਸੱਚਾਈ ਨਹੀਂ ਹੁੰਦੀ ਕਈ ਵਾਰ, ਤਾਂ ਇਹ ਸਾਰੀਆਂ ਗੱਲਾਂ ਨੂੰ ਸਮੇਟ ਕੇ ਇੱਕ ਰਸਤਾ ਕੱਢਾਂਗੇ।
ਅਕਾਲੀ ਦਲ ਕਹਿ ਰਿਹਾ ਕਿ ਉਹਨਾਂ ਨੇ ਕਿਹਾ ਸੀ ਕਿ ਪੰਜ ਸੌ ਕਰੋੜ ਦਾ ਸੂਟਕੇਸ ਦੇ ਕੇ ਮੁੱਖ ਮੰਤਰੀ ਲੱਗਦਾ।
ਇਹਦੇ ਬਾਰੇ ਸਾਰੀ ਗੱਲ ਕਰਾਂਗੇ ਉਹਨਾਂ ਦੇ ਨਾਲ। ਕਈ ਵਾਰ ਬੰਦਾ ਉਤੇਜਿਤ ਹੋ ਕੇ ਜਾਂ ਗੁੱਸਾ ਕੋਈ ਹੋਰ ਹੁੰਦਾ, ਗੱਲ ਕੋਈ ਹੋਰ ਬੋਲ ਬੈਠਦਾ, ਇਹਦੇ ਬਾਰੇ ਵਿਚਾਰ ਕਰਾਂਗੇ।
चन्नी साहब, किसानों की अगर बात करें, किसानों को लेकर बड़ी उम्मीद थी बजट को लेकर, किस तरीके से देखते हैं, क्या किसानों को कुछ?
ਇਹ ਜਿਹੜੀ ਮੋਦੀ ਸਰਕਾਰ ਹੈ, ਇਹਨਾਂ ਨੇ ਕੋਈ ਸ਼ਾਇਦ ਸਹੁੰ ਖਾਧੀ ਵੀ ਹੈ ਵੀ ਕਿਸਾਨ ਤੇ ਖੇਤ ਮਜ਼ਦੂਰ ਨੂੰ ਅਸੀਂ ਦਗੜ ਨਹੀਂ ਦਗਣਾ, ਰਗੜ ਨਹੀਂ ਰਗੜਨਾ, ਪਰ ਖਾਸ ਤੌਰ ਤੇ ਪੰਜਾਬ ਵਾਸਤੇ ਬਹੁਤ ਬਹੁਤ ਹੀ ਨਿਰਾਸ਼ਾਜਨਕ ਜਿਹੜਾ ਬਜਟ ਹੈ ਉਹ ਪੇਸ਼ ਕੀਤਾ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਲਿਖ ਕੇ ਦਿੱਤਾ ਸੀ ਕਿ ਅੱਜ ਗੁਰੂ ਰਵਿਦਾਸ ਜਯੰਤੀ ਹੈ, ਤੁਸੀਂ ਅੱਜ ਬਜਟ ਪੇਸ਼ ਨਾ ਕਰੋ, ਅੱਜ ਸੈਸ਼ਨ ਨਾ ਚਲਾਓ, ਐਤਵਾਰ ਵੀ ਹੈ ਤੇ ਛੁੱਟੀ ਵੀ ਹੋਣੀ ਚਾਹੀਦੀ ਹੈ। ਲੇਕਿਨ ਇਹਨਾਂ ਨੇ ਜ਼ਬਰਦਸਤੀ ਅੱਜ ਹੀ ਰੱਖਿਆ। ਫਿਰ ਗੁਰੂ ਰਵਿਦਾਸ ਜੀ ਦੇ ਨਾਮ ਤੋਂ ਸ਼ੁਰੂ ਕੀਤਾ ਬਜਟ, ਲੇਕਿਨ ਵਿੱਚ ਉਹਦੇ ਵਿੱਚ ਕੁਝ ਨਹੀਂ ਦਿੱਤਾ ਉਹਨਾਂ ਦੇ ਨਾਮ। ਦੂਸਰਾ, ਕੇਰਲਾ ਵਿੱਚ ਵੀ ਇਲੈਕਸ਼ਨ ਹੈ, ਪੰਜਾਬ ਵਿੱਚ ਵੀ ਇਲੈਕਸ਼ਨ ਆ ਰਹੇ ਹੈ। ਕੇਰਲਾ ਨੂੰ ਇਲੈਕਸ਼ਨਾਂ ਕਰਕੇ ਬਹੁਤ ਕੁਝ ਉਹਨਾਂ ਦਾ ਨਾਮ ਲਿਆ ਗਿਆ, ਉਹਨਾਂ ਵਾਸਤੇ ਰੱਖਿਆ, ਲੇਕਿਨ ਪੰਜਾਬ ਦੇ ਵਾਸਤੇ ਫੁੱਟੀ ਕੌੜੀ ਵੀ ਜਿਹਨੂੰ ਕਹਿੰਦੇ ਆ, ਇਹਨਾਂ ਨੇ ਨਹੀਂ ਰੱਖੀ। ਕਿਸਾਨੀ ਦੀ ਗੱਲ ਕਰ ਲਓ, ਅਸੀਂ ਐਮਐਸਪੀ ਮੰਗਦੇ, ਅਸੀਂ ਮੰਗਦੇ ਹਾਂ ਕਿ ਜੀ ਜਿਹੜੀ ਪਰਾਲੀ ਹੈ ਉਹਦੀ ਰਹਿੰਦ ਖੂੰਹਦ ਨੂੰ ਸਾਂਭਣ ਵਾ ਪਰਾਲੀ ਨੂੰ ਸਾਂਭਣ ਵਾਸਤੇ ਸਾਨੂੰ ਐਮਐਸਪੀ ਦੇ ਨਾਲ ਪੈਸੇ ਦਿੱਤੇ ਜਾਣ। ਸਾਡੀ ਕਮੇਟੀ ਨੇ ਵੀ ਰਿਕਮੈਂਡੇਸ਼ਨ ਕੀਤੀ ਹੈ। ਅਸੀਂ ਕਹਿੰਦੇ ਕਿ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ। ਕਿਸਾਨਾਂ ਦਾ ਨਾਮ ਤੱਕ ਨਹੀਂ ਲਿਆ ਨਾਰਥ ਇੰਡੀਆ ਦੇ ਸਾਰਿਆਂ ਦਾ ਹੀ, ਨਾ ਹੀ ਮਜ਼ਦੂਰਾਂ ਦੀ ਕੋਈ ਗੱਲ ਕੀਤੀ। ਦਲਿਤ ਵਰਗ ਨੂੰ ਹਰ ਤਰੀਕੇ ਨਾਲ ਠੋਕਤਾ, ਕੋਈ ਵੀ ਉਹਨਾਂ ਦੀ ਗੱਲ ਨਹੀਂ ਕੀਤੀ, ਪਿਛੜੇ ਵਰਗ ਦੀ ਨਹੀਂ ਗੱਲ ਕੀਤੀ। ਪੰਜਾਬ ਨੂੰ ਸਮੁੱਚੇ ਤੌਰ ਤੇ ਇਸ ਬਜਟ ਦੇ ਵਿੱਚ ਕੁਝ ਵੀ ਨਹੀਂ ਰੱਖਿਆ ਗਿਆ। ਮਤਰਈ ਮਾਂ ਵਾਂਗੂ ਵੀ ਨਹੀਂ, ਇਹ ਤਾਂ ਬਿਲਕੁਲ ਹੀ ਨਿਰਾਦਰ ਕਰਤਾ ਤੇ ਪਾਸੇ ਕਰਤਾ ਹੈ। ਅੱਜ ਪ੍ਰਧਾਨ ਮੰਤਰੀ ਜੀ ਪੰਜਾਬ ਦੀ ਫੇਰੀ ਤੇ ਜਾ ਰਹੇ, ਉਹੀ ਪੰਜ ਸਾਲ ਪੁਰਾਣੀ ਗੱਲ ਜਿਹਦੇ ਵਿੱਚ ਪੰਜ ਸਾਲ ਪਹਿਲਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਰੈਜੂਲੇਸ਼ਨ ਪਾਸ ਹੋਇਆ ਸੀ ਕਿ ਜੀ ਇਸ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ।
ਸਾਡੇ ਇਲੈਕਸ਼ਨ ਹੋਏ ਪਾਰਲੀਮੈਂਟ ਦੇ, ਜਲੰਧਰ ਪ੍ਰਧਾਨ ਮੰਤਰੀ ਜੀ ਗਏ, ਉੱਥੇ ਅਨਾਉਂਸ ਕਰਕੇ ਆਏ ਕਿ ਜੀ ਇਹਦਾ ਨਾਮ ਰੱਖਤਾ। ਫਿਰ ਅੱਜ ਕਾਹਦਾ ਉੱਥੇ ਨਾਮ ਰੱਖਣਾ? ਇਹ ਤਾਂ ਪੰਜ ਸਾਲ ਪਹਿਲੇ ਹੀ ਲਿਖ ਹੋ ਜਾਣਾ ਚਾਹੀਦਾ ਸੀ। ਹਰ ਸਾਲ ਇੱਕੋ ਗੱਲ ਨੂੰ ਦੁਹਰਾਈ ਜਾਵਾਂਗੇ ਤਾਂ ਕਿਵੇਂ ਹੋਏਗਾ? ਗੁਰੂ ਰਵਿਦਾਸ ਜੀ ਦੇ ਨਾਮ ਤੇ ਕੋਈ ਸਕੀਮ ਨਹੀਂ ਚਲਾਈ ਗਈ, ਕੋਈ ਯੂਨੀਵਰਸਿਟੀ ਡਿਕਲੇਅਰ ਨਹੀਂ ਕੀਤੀ ਗਈ, ਕੋਈ ਗੱਲ ਪੰਜਾਬ ਦੇ ਵਿੱਚ ਨਹੀਂ ਹੋਈ। ਫੇਰ ਕਾਹਦੇ ਵਾਸਤੇ ਪੰਜਾਬ ਜਾ ਰਹੇ, ਮੈਨੂੰ ਇਹ ਨਹੀਂ ਸਮਝ ਆ ਰਹੀ। ਤੇ
ਭਾਈ, ਤੁਹਾਡਾ ਆਪਣਾ ਬੜਾ ਸਤਿਕਾਰ ਰਿਹਾ ਡੇਰਾ ਬੱਲਾ ਨਾਲ, ਤੁਹਾਡਾ ਆਪਣਾ ਹੀ ਬਹੁਤ ਪਿਆਰ ਹੈ। ਪ੍ਰਧਾਨ ਮੰਤਰੀ ਜਾ ਰਹੇ ਨੇ, ਤੁਹਾਨੂੰ ਲੱਗਦਾ ਹੈ ਕਿ ਵੋਟਾਂ ਦੀ ਰਾਜਨੀਤੀ ਹੋ ਰਹੀ ਹੈ, ਪੰਜਾਬ ਦਲਿਤ ਭਾਈਚਾਰੇ ਦੇ ਵੋਟ ਨੂੰ ਸਾਧਣ ਦੀ ਕੋਸ਼ਿਸ਼?
ਕੋਈ ਵੀ ਜਿਹੜਾ ਗੁਰਦੁਆਰਾ, ਮੰਦਿਰ ਹੈ ਜਾਂ ਸੰਸਥਾ ਡੇਰਾ ਹੈ, ਉੱਥੇ ਸਾਰਿਆਂ ਨੂੰ ਜਾਣ ਦੀ ਖੁੱਲ੍ਹ ਹੈ, ਹਰ ਕੋਈ ਜਾ ਕੇ ਨਤਮਸਤਕ ਹੋ ਸਕਦਾ। ਪ੍ਰਧਾਨ ਮੰਤਰੀ ਜੀ ਆ ਰਹੇ, ਉਹਨਾਂ ਦਾ ਵੀ ਸਵਾਗਤ ਹੈ, ਲੇਕਿਨ ਰਾਜਨੀਤਿਕ ਤੌਰ ਤੇ ਲੋਕਾਂ ਨੂੰ ਲੁਭਾਉਣ ਵਾਸਤੇ ਛੜਯੰਤਰਬਾਜ਼ੀ ਨਹੀਂ ਹੋਣੀ ਚਾਹੀਦੀ। ਅਸੀਂ ਤਾਂ ਕਹਿੰਦੇ ਯਾਰ ਤੁਸੀਂ ਸਾਡੇ ਪੰਜਾਬ ਨੂੰ ਕੁਝ ਦਿਓ, ਜਲੰਧਰ ਨੂੰ ਕੁਝ ਦਿਓ। ਮੈਂ ਮੰਗ ਕਰਦਾ ਕਿ ਜਲੰਧਰ ਦੇ ਵਿੱਚ ਜੇ ਤੁਸੀਂ ਗੁਰੂ ਰਵਿਦਾਸ ਜਯੰਤੀ ਤੇ ਜਾ ਰਹੇ ਹੋ ਤਾਂ ਘੱਟ ਤੇ ਘੱਟ ਇੱਕ ਯੂਨੀਵਰਸਿਟੀ ਤੇ ਉਹਦੇ ਵਿੱਚ ਗੁਰੂ ਰਵਿਦਾਸ ਬਾਣੀ ਦਾ ਅਧਿਐਨ ਸੈਂਟਰ, ਜਿਹੜਾ ਕਿ ਅਸੀਂ ਪਿਛਲੀ ਸਰਕਾਰ ਦੇ ਵਿੱਚ ਪਾਸ ਕੀਤਾ ਸੀ, ਉਹ ਦੇ ਕੇ ਜਾਓ ਨਾ, ਤਾਂ ਕਿ ਲੋਕਾਂ ਨੂੰ ਕੁਝ ਫਾਇਦਾ ਤਾਂ ਹੋਵੇ। ਉੱਥੇ ਦੇ ਉੱਥੇ ਦੀ ਜਿਹੜੇ ਬੱਚੇ ਆ ਉਹ ਪੜ੍ਹ ਕੇ ਅੱਗੇ ਤਾਂ ਨਿਕਲਣ। ਲੇਕਿਨ ਸਿਰਫ ਤੁਸੀਂ ਰਾਜਨੀਤਿਕ ਤੌਰ ਤੇ ਸ਼ੋਸ਼ੇਬਾਜ਼ੀ ਕਰਨ ਜਾ ਰਹੇ ਤਾਂ ਉਹਦਾ ਕੋਈ ਫਾਇਦਾ ਨਹੀਂ।
ਸਿਆਸੀ ਸਵਾਲ ਹੈ, ਮੈਡਮ ਸਿੱਧੂ ਨੇ ਕਾਂਗਰਸ ਨੂੰ ਅਲਵਿਦਾ ਕਹਿਤਾ। ਉਹ ਕਹਿੰਦੇ ਨੇ ਕਿ ਕਾਂਗਰਸ ਜਿਹੜੇ ਲੀਡਰਸ਼ਿਪ ਹੈ ਉਸ ਤੇ ਸਵਾਲ, ਉਹਨਾਂ ਨੇ ਸਿੱਧੇ ਪ੍ਰਧਾਨ ਤੇ ਸਵਾਲ ਚੁੱਕੇ ਨੇ। ਤੁਹਾਨੂੰ ਲੱਗਦਾ ਹੈ ਕਿ ਇਹਨਾਂ ਗੱਲਾਂ ਸੱਚਾਈਆਂ ਹੈ ਨੇ ਜੋ ਸਵਾਲ ਚੁੱਕ ਕੇ ਕਾਂਗਰਸ ਨੂੰ ਅਲਵਿਦਾ ਕਹਿ ਗਏ?
ਮੈਂ ਮੈਡਮ ਸਿੱਧੂ ਨਾਲ ਵੀ ਗੱਲ ਕੀਤੀ ਹੈ, ਇੱਧਰ ਲੀਡਰ ਸਾਹਿਬਾਨ ਨਾਲ ਵੀ ਗੱਲ ਕੀਤੀ ਹੈ। ਮੈਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ ਤਾਂ ਕਿ ਜਿਹੜਾ ਇਹ ਘਰ ਦੇ ਵਿੱਚ ਹੀ ਮਸਲਾ ਸਮੇਟ ਲਿਆ ਜਾਵੇ।
ਵਾਪਸੀ ਵਾਪਸੀ ਕਰਵਾਓਗੇ ਉਹਨਾਂ ਦੀ ਘਰ?
ਨਹੀਂ, ਇਦਾਂ ਹੈ, ਅਜੇ ਕਿਹੜੇ ਕਿਤੇ ਚਲੇ ਗਈ ਹੈ। ਆਪਾਂ ਇਹਦੇ ਬਾਰੇ ਗੱਲ ਕਰਾਂਗੇ, ਦੋਨਾਂ ਉਹਨਾਂ ਦੇ ਨਾਲ ਗੱਲ ਕਰਾਂਗੇ। ਉਹਨਾਂ ਦੇ ਵੀ ਕੋਈ ਗਿਲੇ ਸ਼ਿਕਵੇ ਹੋ ਸਕਦੇ, ਪਾਰਟੀ ਵੀ ਉਹਨਾਂ ਦੀ ਜਿਹੜੀ ਬਿਆਨਬਾਜ਼ੀ ਤੋਂ ਔਖੀ ਹੈ, ਜਿਹੜੀ ਦੇ ਵਿੱਚ ਸੱਚਾਈ ਨਹੀਂ ਹੁੰਦੀ ਕਈ ਵਾਰ, ਤਾਂ ਇਹ ਸਾਰੀਆਂ ਗੱਲਾਂ ਨੂੰ ਸਮੇਟ ਕੇ ਇੱਕ ਰਸਤਾ ਕੱਢਾਂਗੇ।
ਅਕਾਲੀ ਦਲ ਕਹਿ ਰਿਹਾ ਕਿ